ਏਸ਼ੀਆ ਦੀ ਦੂਜੀ ਵੱਡੀ ਅਨਾਜ ਮੰਡੀ ਨਾਭਾ ਵਿੱਚ ਕਿਸਾਨਾਂ ਦੀਆਂ ਸਮੱਸਿਆਵਾਂ ਸੰਬੰਧੀ ਕਿਸਾਨਾਂ ਤੇ ਮਜ਼ਦੂਰਾਂ ਨਾਲ ਗੱਲਬਾਤ ਕੀਤੀ ਗਈ। ਇਸ ਮੌਕੇ ਕਿਸਾਨਾਂ ਨੇ ਕਿਹਾ ਕਿ ਉਹਨਾਂ ਨੂੰ ਮੱਕੀ ਦਾ ਰੇਟ ਘੱਟ ਮਿਲ ਰਿਹਾ ਹੈ ਅਤੇ ਜਦੋਂ ਮਜ਼ਦੂਰਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਕਾਫੀ ਸਮੱਸਿਆਵਾਂ ਆ ਰਹੀਆਂ ਹਨ।
ਦੇਖੋ ਜੀ, ਨਾਭਾ ਰਿਆਸਤੀ ਸ਼ਹਿਰ ਆ, ਏਸ਼ੀਆ ਦੀ ਦੂਜੇ ਨੰਬਰ ਤੇ ਮੰਡੀ ਆਉਂਦੀ ਆ ਸਾਡੀ ਨਾਭੇ ਦੀ, ਜਿਹੜੀ ਪ੍ਰਸ਼ਾਸਨ ਦੀਆਂ ਨਾਕਾਮੀਆਂ ਕਰਕੇ ਅੱਜ ਫੇਲ ਹੋਈ ਪਈ ਆ। ਆਹ ਪਈ ਆ ਟੈਂਕੀ, ਜਿਹੜੀ ਕਿ 10 ਦਿਨ ਤੋਂ ਖਾਲੀ ਐ, ਇਹ 'ਚ ਕਦੇ ਪਾਣੀ ਓ ਨਹੀਂ ਪਾਇਆ ਹੈਗਾ। ਸਾਡੇ ਆਲੇ ਦੁਆਲੇ ਲੋਕਾਂ ਤੋਂ ਪੁੱਛ ਸਕਦੇ ਹੋ, ਮਜ਼ਦੂਰਾਂ ਤੋਂ ਪੁੱਛ ਸਕਦੇ ਹੋ, ਕਦੇ ਕਿਸੇ ਨੇ ਪਾਣੀ ਪੀਤਾ ਹੋਵੇ।
ਦੇਖੋ ਤਾਂ ਸੀ ਪ੍ਰਧਾਨ ਜੀ, ਪਾਣੀ ਹੋਊ।
ਤੇ ਪਾਣੀ ਹੈ ਨਹੀਂ, ਅਸੀਂ ਚੈੱਕ ਕਰੀਆ, ਇਹ ਇੱਕ ਨਹੀਂ ਆ ਲਓ, ਕੋਈ ਪਾਣੀ ਨਹੀਂ ਨਿਕਲਿਆ।
ਦੇਖੋ।
ਤੇ ਹੁਣ ਮੈਂ ਤੁਹਾਨੂੰ ਚੱਕ ਕੇ ਦਿਖਾ ਦਿੰਦਾ, ਇਹ ਟੈਂਕੀ ਦਾ ਲਓ ਜੀ ਖਾਲੀ ਹੋ ਆ ਲਓ।
ਕਰੇ ਇੱਧਰ ਨੂੰ ਦੇਖੋ ਭਲਾ।
ਆ ਲਓ ਜੀ।
ਵਾਹ ਜੀ ਵਾਹ!
ਇਹ ਟੈਂਕੀ ਖਾਲੀ ਆ ਬਿਲਕੁਲ।
ਪਾਇਆ ਨਹੀਂ ਕਿ ਪਾਣੀ?
ਇਹ 'ਚ ਪਾਣੀ ਕੋਈ ਨਹੀਂ ਪਾਇਆ ਜੀ ਕਿਸੇ ਨੇ। ਤੇ ਮੰਡੀ 'ਚੋਂ ਜਦੋਂ ਪਤਾ ਕਰਿਆ ਤਾਂ ਸਾਡੇ ਮਜ਼ਦੂਰ ਵੀਰਾਂ ਨੇ ਦੱਸਿਆ, ਕਹਿੰਦੇ ਜੀ ਜਿੱਦਣ ਦੀਆਂ ਧਰੀਆਂ ਨੇ ਇਹਨਾਂ ਨੂੰ 20 ਦਿਨ ਤੋਂ ਵੀ ਵੱਧ ਹੋ ਗਏ ਹੋਣਗੇ ਧਰੀਆਂ ਨੂੰ, ਇਹ 'ਚ ਪਾਣੀ ਕਦੇ ਪਾਈ ਨਹੀਂ ਕਿਸੇ ਨੇ। ਟੈਂਕੀਆਂ ਧਰ ਕੇ ਕਹਿੰਦੇ ਭੁੱਲ ਏ ਗਏ ਉਹ ਵੀ ਕਿੱਥੇ ਨੇ ਸਾਡੀਆਂ ਟੈਂਕੀਆਂ।
ਤੁਸੀਂ ਗਏ ਤੇ ਹੁਣ?
ਬਿਲਕੁਲ, ਮਾਰਕੀਟ ਕਮੇਟੀ ਗਏ ਆ, 9:30 ਵੱਜ ਚੁੱਕੇ ਨੇ, ਕੋਈ ਉਹਨਾਂ ਦਾ ਮੁਲਾਜ਼ਮ, ਕੋਈ ਅਫਸਰ, ਹੋਰ ਤਾਂ ਹੋਰ ਕੋਈ ਪੀਅਨ ਵੀ ਸਾਨੂੰ ਨਜ਼ਰ ਨਹੀਂ ਆਇਆ ਉੱਥੇ। ਬਿਲਕੁਲ ਦਫ਼ਤਰ ਖਾਲੀ ਪਿਆ।
ਹੱਲ ਨਾ ਹੋਇਆ ਫਿਰ?
ਦੇਖੋ, ਮਾਰਕੀਟ ਕਮੇਟੀ ਨੂੰ ਦੇ ਦਫ਼ਤਰ ਨੂੰ ਘੇਰਾਂਗੇ, ਜਿੰਨੇ ਅਫਸਰ ਨੇ ਇਹਨਾਂ ਦੀ ਛੁੱਟੀ ਕਰਾਂਗੇ ਤੇ ਨਵੇਂ ਅਫਸਰਾਂ ਦੀ ਭਰਤੀ ਹੋਣੀ ਚਾਹੀਦੀ ਆ, ਕਿਉਂਕਿ ਜਦੋਂ ਅਫਸਰ ਕੰਮੇ ਨਹੀਂ ਕਰਦੇ, ਉਹਨਾਂ ਤੋਂ ਕਰਾਉਣਾ ਕੀ ਆ ਸਰਕਾਰ ਨੇ? ਉਹਨਾਂ ਨੂੰ ਤਨਖਾਹਾਂ ਦਿੰਦੇ ਆ, ਸਾਡੇ ਲੋਕਾਂ ਦੇ ਟੈਕਸ ਦੇ ਵਿੱਚੋਂ ਤਨਖਾਹਾਂ ਮਿਲਦੀਆਂ ਨੇ ਤੇ ਕੰਮ ਉਹ ਕਰਦੇ ਨਹੀਂ ਹੈਗੇ। 9:30 ਵਜੇ ਤੱਕ।
ਸਿੰਘ ਆ ਜੀ, ਪਿੰਡ ਸਾਡਾ ਅਲੀਪੁਰ ਹੈ, ਅਮਰਗੜ੍ਹ ਦੇ ਨਾਲ।
ਤੇ ਕੀ ਕਰਨਾ ਹੈ ਮੰਡੀ 'ਚ?
ਅਸੀਂ ਮੱਕੀ ਲੈ ਕੇ ਆਏ ਜੀ, ਮੱਕੀ ਵੇਚਣ ਵਾਸਤੇ ਆਏ।
ਕਿੰਨੇ ਕਿੱਲੇ ਲਾਏ ਸੀ?
ਸਾਡੇ 3 ਕਿੱਲੇ ਲਾਏ ਹੋਏ ਸੀ।
ਕਿੰਨੇ ਸਾਲਾਂ ਤੋਂ ਲਾ ਰਹੇ ਹੋ?
4-5 ਸਾਲਾਂ ਤੋਂ ਲਾ ਰਹੇ।
ਕੀ ਸਮੱਸਿਆ ਆਉਂਦੀਆਂ ਨੇ ਕਿ ਮੰਡੀ ਦੇ ਵਿੱਚ ਕਿਹੋ ਜਿਹਾ ਰੇਟ ਹੈ, ਕਿੰਨਾ ਖਰਚਾ ਆਉਂਦਾ?
ਖਰਚਾ ਤਾਂ ਜੀ ਪਹਿਲਾਂ ਨਾਲੋਂ ਵੱਧ ਗਏ, ਰੇਟ ਐਤਕੀ ਪਿਛਲੇ ਸਾਲ ਨਾਲੋਂ ਕਾਫੀ ਘਟ ਗਿਆ ਜੀ ਤੇ ਝਾੜ ਵੀ ਪਿਛਲੇ ਸਾਲ ਨਾਲੋਂ ਘੱਟ ਆ। ਮੰਡੀ 'ਚ ਸਮੱਸਿਆ ਜਿਹੜਾ ਮੀਂਹ ਨਾਲ ਜ਼ਿਆਦਾ ਹੋਈ ਹੈ ਜੀ, ਹੋਰ ਕੋਈ ਐਡੀ ਸਮੱਸਿਆ ਨਹੀਂ।
ਮੀਂਹ ਨਾਲ ਕਿਵੇਂ?
ਮੀਂਹ ਜਿਹੜਾ ਪੈ ਗਿਆ ਜੀ, ਇਹਦੀ ਨਿਕਾਸੀ ਨਹੀਂ ਵਧੀਆ ਹੈਗੀ।
ਅੱਛਾ।
ਨਿਕਾਸੀ ਨਾ ਵਧੀਆ ਹੋਣ ਕਰਕੇ ਸਾਡੀ ਫਸਲ ਕੱਲ੍ਹ ਖਰਾਬ ਹੋ ਗਈ ਜੀ, ਪਾਣੀ 'ਚ ਡੁੱਬ ਗਈ, ਉਹਦੇ ਕਰਕੇ ਸਾਨੂੰ ਦਿੱਕਤ ਕਾਫੀ ਆਈ ਹੈ ਜੀ।
ਅੱਛਾ। ਕਿੰਨੀਆਂ ਫਸਲਾਂ ਲਾਉਣੇ ਸੀ?
ਅਸੀਂ ਤਿੰਨ ਫਸਲਾਂ ਲਾਉਣੇ ਜੀ, ਪਹਿਲਾਂ ਆਲੂ ਲਾਏ ਹੋਏ ਸੀਗੇ ਜੀ, ਕੁਛ ਮਟਰ ਲਾਏ ਹੋਏ ਸੀ ਤੇ ਉਸ ਤੋਂ ਬਾਅਦ ਮੱਕੀ ਲਾਈ, ਹੁਣ ਜੀਰੀ ਲਾਵਾਂਗੇ ਜੀ 126।
ਵੇਚਣ 'ਚ ਤਾਂ ਨਹੀਂ ਕੋਈ ਕਠਿਨਾਈ ਆ ਰਹੀ?
ਹਾਂਜੀ।
ਵੇਚਣ 'ਚ ਕੋਈ ਕਠਿਨਾਈ ਤਾਂ ਨਹੀਂ ਆ ਰਹੀ?
ਵੇਚਣ 'ਚ ਤਾਂ ਜੀ ਕੋਈ ਕਠਿਨਾਈ ਨਹੀਂ ਲੱਗਦੀ, ਬਸ ਰੇਟ ਜਾਣੀ ਪਿਛਲੇ ਸਾਲ ਨਾਲੋਂ ਘੱਟ ਹੈ ਜੀ।
ਹਾਂ, ਜਾਣੀ ਰੇਟ
ਰੇਟ ਕਿੰਨਾ ਘਟਾ?
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਪਿਛਲੇ ਸਾਲ ਨਾਲੋਂ 500 ਦਾ ਫਰਕ ਹੈ ਜੀ।
ਰੇਟ ਤਾਂ 900 ਦੇ ਕਰੀਬ ਹੈ ਜੀ, 900 1100 ਕਿੱਲੀ ਦਾ ਜੀ।
ਪਿਛਲੇ ਸਾਲ ਇਹੀ ਬੀਜ ਸੀ।
ਜੀ ਰੇਟ ਤਾਂ 900 ਤੋਂ ਲੈ 1100 ਆ ਕਿੱਲੀ ਦਾ ਜੀ। ਹਾਂ ਜੀ, ਜਿਹੜੀ ਸੁੱਕੀ ਹੈ ਬਸ ਉਹਦਾ ਸੁੱਕੀ ਹੁਣ ਸੁੱਕ ਨਹੀਂ ਰਹੀ ਉਰੇ ਜੀ। ਬਾਰਿਸ਼ ਕਰਾਏ ਤੁਹਾਨੂੰ ਪਤਾ ਨੂੰ ਮੌਸਮ ਖਰਾਬ ਹੋ ਰਿਹਾ ਜੀ, ਉਹਦੇ ਕਰਕੇ ਦਿੱਕਤ ਆ ਰਹੀ ਹੈ, ਹੁਣ ਕੋਈ ਦਿੱਕਤ ਨਹੀਂ ਹੈ ਵਿੱਚ।
ਕੀ ਪ੍ਰਬੰਧ ਚਾਹੀਦੇ ਨੇ?
ਪ੍ਰਬੰਧ ਉਰੇ ਜਿਵੇਂ ਸੈੱਟ ਪਾਇਆ, ਛੋਟਾ ਸੈੱਟ ਆ ਜੀ, ਉਹਨੂੰ ਤੇ ਮਾਲ ਪਿਆ ਚੱਕ ਨਹੀਂ ਰਿਹਾ, ਕੋਈ ਮਾਲ ਵੀ ਪਿਆ, ਕੋਈ ਝਾੜ ਪਿਆ ਇਹਨਾਂ ਦਾ ਜੀ, ਉਹਦੇ ਕਰਕੇ ਸਮੱਸਿਆ ਨੂੰ ਟਰਾਲੀ ਲੱਗਦੇ ਸਾਰੇ ਉਰੀ ਖੜੇ ਨਿਕਲੇ ਜੀ, ਨਾ ਕੋਈ ਤਰਪਾਲ ਦਾ ਪ੍ਰਬੰਧ ਲੱਗ ਰਿਹਾ, ਜੇ ਆਉਂਦੀ ਵੀ ਆ ਉਹ ਢੇਰੀ ਪਈ ਆ ਜੀ। ਉਹ ਕੱਲ ਦੀ ਬੋਲੀ ਹੋਈ ਸੀ 900 ਦੀ, ਵਪਾਰੀ ਛੱਡ ਕੇ ਚਲਾ ਗਿਆ ਉਹਨੂੰ, ਅੱਜ ਮਿਲਾ ਉਹ 700 ਨੂੰ ਵੇਚੀ ਆ ਵਪਾਰੀ ਨੇ ਜੀ, ਜ਼ਿਮੀਦਾਰ ਨੇ ਜੀ।
ਅੱਛਾ।
ਹਾਂ ਹਾਂ ਜੀ, ਉਹਦੇ ਪਾਣੀ ਲੱਗ ਗਿਆ, ਕਹਿੰਦੇ ਛੱਡ ਕੇ ਚਲਾ ਗਿਆ ਜੀ।
ਢਾਹ ਕੇ ਲਈ ਜਾਂਦੇ।
ਠੀਕ ਹੈ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਬਸ ਇਹੀ ਆ ਵੀ MSP ਮਿਲਣੀ ਚਾਹੀਦੀ ਜੀ, ਕੋਈ ਦਿੱਕਤ ਨਾ ਆਵੇ ਜੀ। ਜਿਵੇਂ ਕਣਕ ਜੀਰੀ ਵੇਚਦੇ ਆ ਜੀ, ਹੁਣ ਜੇ ਦਿੱਕਤ ਆਈ ਆ ਵੇਚਦੇ ਆ ਕਰਦੇ ਆ, ਕੋਈ ਪੁੱਛਦਾ ਨਹੀਂ ਹੈਗਾ ਜੀ ਇੱਕ ਨਹੀਂ ਉਰੇ।
ਬਜ਼ੁਰਗੋ, ਕੀ ਨਾਮ ਹੈ, ਕਿਹੜਾ ਪਿੰਡ ਹੈ ਜੀ?
ਹਾਕਮ ਸਿੰਘ ਆ ਜੀ।
ਅੱਛਾ।
ਪਿੰਡ ਅਲੀਪੁਰ ਤੇ ਹੈ ਜੀ ਪਿੰਡ ਤਾਂ।
ਕਿੰਨੇ ਕਿੱਲੇ ਮੱਕੀ ਦੇ? ਅੱਛਾ।
ਹਾਂ ਜੀ।
ਕਿੰਨੇ ਕਿੱਲੇ ਮੱਕੀ ਦੇ ਲਾਏ ਤੁਸੀਂ?
ਮੱਕੀ ਦੇ ਹੈਗੇ ਜੀ 7 ਕਿੱਲੇ।
ਕੀ ਕੀ ਸਮੱਸਿਆਵਾਂ ਆਈਆਂ?
ਸਮੱਸਿਆ ਤਾਂ ਆਈ ਹੈ ਜੀ, ਨਾ ਤਾਂ ਹੁਣ ਇੱਥੇ ਰੇਟ ਦਾ ਵੀ ਨਹੀਂ ਕੋਈ ਪੱਕਾ ਜਾਣੀ ਪ੍ਰਬੰਧ ਨਹੀਂ ਹੈਗਾ ਰੇਟ ਦਾ।
ਹੂੰ।
800 ਨੂੰ ਵੀ ਲੈ ਲੈਣਾ, 900 ਨੂੰ ਵੀ ਲੈ ਲੈਣਾ, 1100 ਨੂੰ ਵੀ ਲੈ ਲੈਣਾ, ਕੋਈ ਪੱਕਾ ਰੇਟ ਨਹੀਂ ਹੈਗਾ।
ਹੂੰ। ਅੱਛਾ।
ਹਾਂ ਜੀ।
ਕੀ ਹੋਣਾ ਚਾਹੀਦਾ?
ਹੋਣਾ ਤਾਂ ਜੀ ਮਾੜਾ ਮੋਟਾ ਮਦਦ ਕਰਨੀ ਚਾਹੀਦੀ ਹੈ ਸਰਕਾਰ ਨੂੰ, ਹੁਣ ਮਾੜੀ ਮੋਟੀ ਦੀ ਐਸਪੀ ਦੇਵੇ ਮਾੜਾ ਮੋਟਾ ਫਸਲ ਜਿਵੇਂ ਕਣਕ ਜੀਰੀ ਤੇ ਦਿੰਦੀ ਹੈ ਜੀ, ਫਿਰ ਉਹੀ ਮਸਲੇ ਹੱਲ ਹੋ ਸਕਦੇ ਨੇ।
ਹੂੰ।
ਜੱਟ ਤਾਂ ਪਹਿਲਾਂ ਹੀ ਮਰਿਆ ਪਿਆ।
ਹੂੰ।
ਖਰਚਾ ਇਸ ਮੱਕੀ ਤੇ ਖਰਚਾ ਬਹੁਤ ਜ਼ਿਆਦਾ ਆਉਂਦਾ ਜੀ। ਫਿਰ
ਅੱਛਾ।
ਇਹ ਤਾਂ ਹੁੰਦੀ ਹੈ ਜੀ, ਹੁਣ ਕਹੇ ਅਗਲਾ ਕਹਿ ਤਾਂ ਦਿੰਦਾ ਤਿੰਨ ਫਸਲਾਂ ਜੀ। ਹੁਣ ਗੱਲ ਸੁਣੋ ਜੀ, ਇਹ 4 ਥੈਲੇ ਦਾ ਕਿੱਲੇ ਤੇ ਡਾਈ ਦੇ ਲੈਂਦੀ ਆ, ਫਿਰ ਉਹ ਤੋਂ 7-8 ਥੈਲੇ ਲੈਂਦੀ ਆ ਜੀ ਇਹ ਯੂਰੀਏ ਦੇ, ਬਾਕੀ ਸਪਰੇਹਾਂ ਨੇ।
ਹੂੰ।
ਮੰਗ ਤਾਂ ਜੀ ਆਈ ਆ ਵੀ ਖਰਚੇ ਦੇ ਹਿਸਾਬ ਨਾਲ ਦੇਣਾ ਦੇਣ, ਮਾੜਾ ਮੋਟਾ ਕੋਈ ਹੋਵੇ ਜੀ ਤਾਂ ਹੀ ਆ ਜੀ।
ਜੇ 1500 ਵੀ ਰੇਟ ਆ ਰਿਹਾ ਤਾਂ ਵੀ ਬਚਤ ਹੈਗੀ ਹੈ।
धन्यवाद जी। क्या नाम है तुम्हारा?
नाम है रामलोचन पासवान, बिहार से है।
अच्छा, क्या समस्या आ रही है?
समस्या यहाँ यही गर्मी का है, 12-1 बजता है काम करने का बाद, उसके बाद जो तो पानी बंद हो जाते ने, पीने के लिए कुछ भी के लिए नहीं मिलते ने।
पीने के लिए भी नहीं मिलता? अच्छा,
दूसरा नंबर जे हुन असी काम कर रहे, जे कोई बाथरूम आ गया पैन जो गहां जाने पैंदे, इन्ने काम छूट जाते ने।
अच्छा, कोई प्रबंध नहीं यहाँ?
कोई प्रबंध नहीं।
तुमने किसी को बोला नहीं?
किनू कही ऐसी किनू पहचानते जी।